ਜੀ ਦੋਸਤੋ, ਮੈਂ Mandeep Singh Dalio Murrah dairy farm YouTube channel ਤੇ ਸਵਾਗਤ ਆ ਸਾਰਿਆਂ ਦਾ। ਅੱਜ ਤੁਹਾਨੂੰ ਪਿੰਡ ਜੋਈਆਂ ਤੋਂ, ਆਪਣਾ ਗੁਆਂਢ ਪਿੰਡ ਹੀ ਆ, ਕੱਟੀ ਦਿਖਾਉਣੇ ਆ ਜਿਹੜੀ ਕਿ ਸੇਲ ਵਾਸਤੇ ਆ। ਆਪਾਂ ਤੋਂ ਮੱਝ ਗਈ ਸੀਗੀ ਇਹ। ਇਹਦੀ ਮਾਂ ਤੁਸੀਂ ਮਿਲਕ ਪੈ ਵੀ ਦੇਖ ਸਕਦੇ ਹੋ ਕੱਟੀ ਦੀ। ਸਾਲ ਤੋਂ ਘੱਟ ਹੋਊ ਕੱਟੀ ਇਹ, 10-11 ਕੁ ਮਹੀਨਿਆਂ ਦੇ ਲਗਭਗ ਹੋਊਗੀ ਇਹ। ਇਹ ਇਹਦੀ ਮਾਂ ਗੀ। ਪੂਰੇ ਖੁੱਲੇ ਕੱਦ ਦੀ, ਪੂਰੀ ਵੱਡੀ ਬਾਡੀ ਦੀ ਆ। 15-20 ਦਿਨ ਇਹਨੂੰ ਦੁੱਧੋਂ ਹਟੀ ਨੂੰ ਹੋ ਗਏ, ਡੇਢ ਪੌਣੇ ਕੁ ਦੋ ਮਹੀਨੇ ਸੂਣ ਦੇ ਰਹਿੰਦੇ ਨੇ ਇਹਦੇ। ਇੱਕ ਟੋਪੀ ਜ਼ਰੂਰ ਇਹਦੀ ਲਈ ਹੋਈ ਆ ਇਹਦੀ ਮਾਂ ਦੀ। ਕੱਟੀ ਇਹ ਮਗਰ ਆਈ ਸੀ ਕਿ ਬਾਪ ਸਾਈਡ ਦਾ ਨਹੀਂ ਆਪਾਂ ਨੂੰ ਪਤਾ ਹੈਗਾ ਵੀ ਕਿਹੜੀ ਆ, ਕਿਸਾਨ ਦੀ ਆ ਜਾਂ ਸੀਮਨ ਦੀ ਆ, ਪਰ ਮੱਝ ਬਹੁਤ ਠੰਡੀ ਹੈ ਨਿਕਲੀ ਇਹ। ਮਿਲਕ ਪੈਪ ਵੀ ਤੁਸੀਂ ਦੇਖ ਸਕਦੇ ਹੋ ਤੇ ਦੁੱਧ ਵੀ ਪੂਰਾ ਲੰਮਾ ਟਾਈਮ ਦਿੱਤਾ ਨੇ ਮੱਝ ਨੇ। ਸਵਾ ਕੁ ਦੋ ਮਹੀਨੇ ਪਹਿਲਾਂ, ਢਾਈ ਕੁ ਮਹੀਨੇ ਪਹਿਲਾਂ ਵੀ 8 ਕਿਲੋ ਦੁੱਧ ਇਕੱਠਾ ਲੈ ਕੇ ਹਟੀ ਸੀ। 25,000 ਰੁਪਏ ਰੇਟ ਇਹਦਾ ਕੱਟੀ ਦਾ। ਜਿਸ ਕਿਸੇ ਵੀਰ ਨੇ ਲੈਣੀ ਉਹ ਕੰਟੈਕਟ ਕਰ ਸਕਦੇ ਹੋ। ਥਣਾਂ ਦਾ ਵੀ ਤੁਹਾਨੂੰ ਦਿਖਾਉਣੇ ਆ। ਖੁੱਲੀ ਝੋਲੀ ਹੈ, ਜਮਾ ਗੁੱਲੇ ਵਾਲਾ ਥਣ ਬਣੂ ਕੱਟੀ ਦਾ। 25,000 ਰੁਪਏ ਰੇਟ ਹੈ ਇਹਦਾ ਲੈਣ ਦੇਣ। ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਨੰਬਰ ਚੱਲ ਰਿਹਾ। ਆਪਾਂ ਨਹੀਂ ਵੇਚਣੀ ਹੈ ਕੱਟੀ ਇਹ। ਟੋਪੀ ਲਈ ਕਰਕੇ ਪਹਿਲਾਂ ਮੱਝ ਫਿੱਟ ਨਹੀਂ ਕਰਦੇ ਸੀਗੇ। ਪਹਿਲਾਂ ਕਹਿੰਦੇ ਚਲੋ ਵੀ ਦੁੱਧ ਪੀ ਕੇ ਵੇਚ ਦਾਂਗੇ। ਹੁਣ ਜਦੋਂ ਮੱਝ ਚੰਗੀ ਨਿਕਲੀ, ਚਲੋ ਫਿਰ ਕਹਿੰਦੇ ਮੱਝ ਨਹੀਂ ਵੇਚਦੇ। ਮੈਂ ਇਹਨਾਂ ਨੂੰ ਕਿਹਾ ਸੀ ਮੱਝ ਤੋਕੜ ਹੋਈ ਵੇਚ ਦਿਓ, ਚਲੋ ਮੱਝ ਅਸੀਂ ਨਹੀਂ ਰੱਖਣੀ ਤਾਂ। ਉਦੋਂ ਮੈਂ ਆਪਣੀ ਤਸੱਲੀ ਦੀ ਦਿੱਤੀ ਸੀ ਇਹਨਾਂ ਨੂੰ ਮੱਝ। ਤੇ ਜੱਟੂ ਸਾਂਭ ਆ ਜਮਾ, ਖੇਤੀ ਵਾਲੇ ਬੰਦੇ ਨੇ। 16 ਕਿਲੋ ਵਾਂਗੂ ਦੁੱਧ ਇਹਨਾਂ ਕੋਲ ਦਿੰਦੀ ਰਹੀ ਆ ਮੱਝ ਇਹ, 15-16 ਰੂਟੀਨ 'ਚ ਹੀ ਕੱਢੀ ਗਈ। ਵਧੀਆ ਸਾਂਭ ਸੰਭਾਲ ਤੇ ਹੁੰਦੀ ਤਾਂ ਹੋਰ ਵੀ। ਤੁਸੀਂ ਬਾਡੀ ਵੀ ਤੁਸੀਂ ਦੇਖ ਸਕਦੇ ਹੋ ਵੀ ਕਿੱਡੀ ਵੱਡੀ ਮੱਝ ਦੀ ਆ। 25,000 ਰੁਪਏ ਰੇਟ ਇਹਦਾ। ਜਿਸ ਕਿਸੇ ਵੀਰ ਨੇ ਲੈਣੀ ਹੋ ਕੰਟੈਕਟ ਕਰ ਸਕਦੇ ਹੋ। ਸਕਰੀਨ ਤੇ ਨੰਬਰ ਚੱਲ ਰਿਹਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।